ਕਾਟੂ ਮਾਲ ਚ ਬਾਈ ਲਈ ਖੜਾ ਗਾ ਮਾਲ, ਦੇਖੋ ਇੱਧਰ।
ਉਹ ਤਾਂ ਮੁਫਤ ਵੀ ਦੇ ਦਿਆਂਗੇ ਜੇ ਲਿਜਾਣੀ ਆ।
45,000 ਮੰਗਦਾ ਬਾਈ, ਕਹਿੰਦਾ ਸਿੰਗ ਹਿਲਦੇ ਆ।
ਚਲੋ ਉਹ ਤਾਂ ਮੁਫਤ ਤੁਸੀਂ ਦੇਣਾ।
ਪਸ਼ੂ ਮੰਡੀ ਧਨੌਲਾ 27 ਤਰੀਕ 7ਵਾਂ ਮਹੀਨਾ 2025 ਵਾਲੀ ਤੁਸੀਂ ਮੰਡੀ ਦੇਖ ਸਕਦੇ ਹੋ। ਅੱਜ ਮਾਲ ਬਹੁਤ ਘੱਟ ਆਇਆ, ਬਾਹਲਾ ਮੰਦਾ ਮਿੱਤਰੋ। ਅੱਜ ਤਾਂ ਗਰਮੀ ਬਹੁਤ ਪੈਣ ਲੱਗ ਗਈ, ਇਸ ਕਰਕੇ ਬਾਹਲੇ ਪਸ਼ੂ ਘੱਟ ਆਉਣ ਲੱਗੇ। ਬਾਕੀ ਮੰਡੀ ਵੀ ਇਹ 27 ਵਾਲੀ ਛੋਟੀ ਹੁੰਦੀ ਆ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਬੂਰੀਆਂ ਮੱਝਾਂ ਤੇ ਹੋਰ ਵੀ ਜਾਨਵਰ, ਵੀਡੀਓ ਨਾਲ ਐਂਡ ਤੱਕ ਬਣੇ ਰਹੋ।
ਲਓ ਵੀ ਕਿਸਾਨ ਵੀਰੋ, ਬੂਰੀ ਮੱਝ ਚੈੱਕ ਕਰੋ ਤੁਸੀਂ ਤੇ ਬੂਰੀ ਆ, ਕਰ ਲਓ ਚੈੱਕ ਤੁਸੀਂ, ਬਾਡੀ ਬਣਤਰ ਦੇਖ ਸਕਦੇ ਹੋ। ਹਵਾਨਾ ਬਹੁਤ ਵਧੀਆ ਲੱਗਿਆ ਹੋਇਆ ਤੇ ਸਿੰਗਾਂ ਸੁੰਗਾਂ ਦੀ ਕੁਆਲਿਟੀ ਕਰ ਲਓ ਚੈੱਕ, ਵੱਡੇ ਸਿੰਗਾਂ ਦੀ ਆ। ਤੇ ਹਵਾਨਾ ਦੇਖੋ, ਕਰਮ ਵਾਲੀ ਨੂੰ ਹਵਾਨਾ ਬਹੁਤ ਵਧੀਆ ਲੱਗਿਆ ਹੋਇਆ। ਦੇਖੋ ਕਰਾਂ ਤੁਰਦੀ। ਬਾਕੀ ਰਿਕਾਰਡ ਆਪਾਂ ਬਾਈ ਤੋਂ ਪੁੱਛਦੇ ਆ ਕੀ ਰਿਕਾਰਡ ਦੀ ਆ। ਕਰ ਲਓ ਚੈੱਕ। ਚੌਥੇ ਆ ਬਾਈ। ਬੱਚਾ ਮਗਰ ਕੱਟਾ, ਮਗਰ ਕੱਟਾ ਬਾਈ ਕਾਲਾ। 10 ਲੀਟਰ ਹੈਗਾ, ਕਿੰਨਾ ਕਰ ਜੂਗੀ? 12 13। ਪਹਿਲੇ ਸੂਏ 'ਚ ਕਿੰਨਾ ਪਾਇਆ? 14। ਜਾਣੀ ਹੁਣ 14 15 ਉਮੀਦ ਤਾਂ ਹੈਗੀ ਆ, ਉਹਨਾਂ ਦਾ ਪਾਊਗੀ। ਕੀ ਮੁੱਲ ਕਰਿਆ ਬਾਈ?
ਮੁੱਲ 1.15।
1.15। ਦੇਣੀ ਕਿੰਨੇ ਦੀ ਆ?
ਉਸ ਕਰ ਦਾਂਗੇ 1000 2000।
ਅੰਦਰ ਹੁੰਦੀ ਨਹੀਂ ਜਮੇ ਹੀ ਨਹੀਂ। ਮਾਨਦਾ ਨਹੀਂ ਹੋਊ ਮਾੜਾ ਮੋਟਾ ਹੈ। ਕੋਟਲਾ ਲਹਿਰੇ ਲਵੇ। ਠੀਕ ਆ। ਤੇ ਮੋਬਾਈਲ ਨੰਬਰ?
98159 99385।
ਦੁਬਾਰੇ ਫੇਰ ਬੋਲ।
98159 99385।
ਖੁੱਲਾ ਮਾਨਤਾਨ ਕਰਦੀ ਜੇ ਕੋਈ ਗਾਹਕ ਆਇਆ।
ਕੋਈ ਨਹੀਂ ਕਰਦਾ 4000 ਤੱਕ।
ਹੈਂ? ਹਾਂ ਹਾਂ, ਲੈ ਵੀ ਖੁੱਲਾ ਗਾਹ ਕਰ ਦੂਗਾ। ਕੱਟਾ ਮਗਰ ਤੁਸੀਂ ਦੇਖ ਸਕਦੇ ਹੋ ਤੇ ਕਾਲਾ ਕੱਟਾ ਗਾ। ਪੰਜਵਾਂ ਦਿਨ ਹੋਇਆ ਬਾਈ ਕਹਿੰਦਾ, 10 ਲੀਟਰ ਬੌਲਾ ਹਜੇ, 14 15 ਲੀਟਰ ਕਰ ਜੂਗੀ। ਤੇ ਬਾਕੀ ਨੰਬਰ ਲੈ ਕੇ ਦੇਤਾ ਤੁਹਾਨੂੰ, ਕਰ ਲਿਓ ਸੰਪਰਕ।
ਨੰਬਰ ਬੋਲੋ ਜੀ, ਤੇਰਾ ਨੰਬਰ।
ਦੇਖੋ ਕਰਾ। ਆਹ ਦੇਖੋ ਇਧਰ ਬੂਰੀ ਖੜੀ ਆ ਇੱਕ ਬਾਹਰ, ਨਾਲ ਇਹਦੇ ਕੱਟਾ ਗਾ, ਬੂਰੀ ਮੱਝ ਆ। ਦੇਖੋ ਕੱਟਾ। ਕਿੰਨਾ ਦੁੱਧ ਆ ਬਾਈ ਥੱਲੇ ਇਹਦੇ? 4 ਕਿਲੋ ਆ। ਕੱਟਾ ਇਹਦਾ ਹੀ ਆ ਨਾ?
ਸਾਲ ਦਾ ਹੈਗਾ?
ਘੱਟ ਆ, 9 ਮਹੀਨੇ।
9 ਮਹੀਨਿਆਂ ਦਾ ਹੈਗਾ। 4 ਕਿਲੋ ਦੁੱਧ ਆ। ਗੱਭਣ ਗੁੱਭਣ ਹੈ ਨਹੀਂ ਹੋਣਾ। ਕੀ ਮੁੱਲ ਮੰਗਿਆ?
47,000।
47,000। ਹੋ ਜੂ ਮਾਣ ਤਾਣ? ਨੰਬਰ ਬੋਲ ਦੇ। ਬੋਲਣਾ ਨੀ? ਠੀਕ ਆ। ਨੰਬਰ ਬਾਈ ਕਹਿੰਦਾ ਦੇਣਾ ਹੈ 47,000 ਰੁਪਿਆ। ਆ ਖੜੀ ਆ ਇੱਧਰ ਬਾਹਰੇ, ਨਾਲ ਕੱਟਾ ਦੇਖ ਲਓ, 4 ਕਿਲੋ ਦੁੱਧ ਆ। ਕਾਟੂ ਮਾਲ ਚ ਬਾਈ ਲਈ ਖੜਾ ਗਾ ਮਾਲ, ਦੇਖੋ ਇੱਧਰ।
ਉਹ ਤਾਂ ਮੁਫਤ ਵੀ ਦੇ ਦਿਆਂਗੇ ਜੇ ਲਿਜਾਣੀ ਆ।
ਨਾਲ ਹੀ ਦੇ
ਇਹਦੀ ਕਿੰਨੀ ਏਜ ਆ ਬਾਈ?
45,000 ਰੁਪਏ।
45,000। ਤੇ ਉਮਰ ਕਿੰਨੀ ਆ ਇਹਦੀ?
ਇਹਦੀ 22 ਮਹੀਨੇ ਜੀ।
22 ਮਹੀਨੇ ਉਮਰ ਆ, 45,000 ਬਾਈ ਰੇਟ ਮੰਗਦਾ। ਹੀਟ ਕੱਢੀ ਤਾਂ ਨਹੀਂ ਇਹਦੇ? ਹੀਟ ਤਾਂ ਨਹੀਂ ਕੱਢੀ ਇਹਨੇ?
ਨਹੀਂ, ਕੱਢ ਗਈ।
ਇਹ ਕੱਢ ਗਈ?
ਦੇ ਗਈ ਤਾਰਾਂ ਤਾਂ।
ਤਾਰਾਂ ਦੇ ਗਈ ਇੱਕ ਵਾਰੀ ਹੈਂ।
ਹਾਂ, ਉਹ ਮਲਾਈ ਨੂੰ ਛੋਟੀ ਆ।
ਦੇਖੋ ਕਰਾਂ, ਦੇਖੋ ਕਰਾਂ ਕੁਆਲਿਟੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਗਈ। ਕੁੰਡੇ ਸਿੰਗ ਆ, ਰਿੰਗ ਵਾਲਾ ਸਿੰਗ ਆ। ਬਾਕੀ ਥਣਾ ਥਣਾ ਚੈੱਕ ਕਰ ਲਓ ਕਰਾਂ, ਚਾਰੇ ਥਣ ਨੇ।
ਆਏ ਠੰਡੀ ਸੀਲ ਬਥੇਰੀ ਆ, ਤੂੰ ਮਾੜੇ
ਬਾਈ ਕਹਿੰਦਾ ਠੰਡੀ ਸੀਲ ਪੂਰੀ ਆ, ਦੇਖ ਸਕਦੇ ਹੋ।
ਉੜਿਆ ਉੱਥੇ ਨੂੰ ਹੋ ਜਾ, ਕੁਛ ਨਹੀਂ ਕਹਿੰਦੀ ਤੈਨੂੰ।
ਦੇਖੋ ਕਰਾਂ,
ਲੈ।
ਦੇਖੋ ਕਰਾਂ, ਪੂਰੀ ਵਧੀਆ ਐਨ ਗਰੋਥ ਕਰੀ ਹੋਈ ਆ ਗਈ।
ਮੋਹਰਾ ਦੀ ਆ ਜੀ, ਸੁਲਤਾਨ ਦੀ ਆ ਇਹ।
ਸੁਲਤਾਨ ਦੀ ਆ।
ਹਾਂ ਜੀ।
ਠੀਕ ਆ।
ਤੇ ਉਮਰ ਕਿੰਨੀ ਹੋ ਗਈ ਹੋਊ ਇਹਦੀ?
22 ਮਹੀਨੇ ਜੀ।
22 ਮਹੀਨੇ ਦੀ।
ਅੱਛਾ,
ਕਿੰਨੇ ਦੀ ਸੇਲ ਕਰਨੀ ਆ?
ਦੇਖੋ ਕਰਾਂ।
ਇਹਦਾ 45 ਮੰਗਦੇ।
ਹਾਂ ਬਾਈ, ਮੱਝ
ਇਹ 55 ਮੰਗਦੇ ਆ।
55।
ਹਾਂਜੀ।
ਤੋਕੜ ਗੱਭਣ ਇਹ?
ਨਹੀਂ ਬਾਈ, ਇਹ ਤਾਂ ਝੋਟ ਹੋਈ ਆ, ਖਾਲੀ ਆ।
ਅੱਛਾ, ਖਾਲੀ ਹੋਈ ਆ ਇਹ।
ਹਾਂ,
ਤੇ ਬਾਈ ਇਹ ਕਾਹ ਲਈ ਖੜਾ ਗਾ ਇੱਧਰ, ਤੇ ਖਾਲੀ ਹੋਈ ਆ ਤੱਕ ਨਾ।
ਇਹ ਤਾਂ ਹੋਊ ਬਾਈ 3 ਸਾਲਾਂ ਦਾ।
45,000 ਮੰਗਦਾ, ਮਾਣ ਤਾਨ ਹੋ ਜਾਊਗਾ?
ਹਾਂਜੀ ਹਾਂ, ਮਾਨਤਾ ਕਰਨਾ।
ਠੀਕ ਆ, ਨੰਬਰ ਬੋਲਿਓ।
94785 46450।
ਦੁਬਾਰੇ ਫੇਰ ਬੋਲ ਦਿਓ।
94785 46450।
ਠੀਕ ਆ, ਠੀਕ। ਕਿਹੜਾ ਪਿੰਡ ਆ?
ਪਿੰਡ ਬੁੱਗਰ ਆ ਜੀ, ਜ਼ਿਲ੍ਹਾ ਬਠਿੰਡਾ।
ਪਿੰਡ ਬੁੱਗਰ, ਜ਼ਿਲ੍ਹਾ ਬਠਿੰਡਾ। ਲੈ ਬਾਈ ਕਰ ਲਿਓ ਸੰਪਰਕ। ਉਹ ਝੋਟੀ ਲੈਣੀ ਆ ਜੇ ਬਾਈ ਕਿਸੇ ਨੇ।
ਹਾਂ, ਇੱਧਰ ਰਾਮਪੁਰ।
ਦੇਖੋ ਮਿੱਤਰੋ, ਕਾਟੂ ਮਾਲ ਚ ਨਗੀਨਾ ਖੜਾ, ਦੇਖੋ ਕਿੰਨੀ ਸੁਨੱਖੀ ਆ ਝੋਟੀ। ਦੇਖੋ ਪਿੱਛੋਂ ਸਾਰਾ ਪਿੱਛੇ ਗੱਡੂ ਲੇਵਾ ਦੇਖੋ, ਬਣੀ ਹੋਈ ਆ ਪੂਰੀ।
ਆਪਣੀ ਇਹ
ਆ ਫੇਸ ਕੁਆਲਿਟੀ ਦੇਖੋ ਕਰਾਂ,
ਕਿਹੜੀ
ਉਹ ਕੱਟ ਝੋਟੀ ਖੜੀ ਆ ਕਿਹੜੀ?
ਆਪਣੀ ਹੈ ਜੀ।
ਆਪਣੇ ਵਿਕੀ ਤਾਂ ਨਹੀਂ ਹੈਗੀ? ਹਾਂ, ਤੇਰੀ ਆ ਝੋਟੀ ਵੇਚਣੀ ਆ?
ਦੇਖੋ ਕਰਾਂ।
ਬੋਲ ਬਈ, ਆ ਗਿਆ ਬਾਈ, ਉਹ ਆ ਗਿਆ ਬਾਈ, ਆ ਗਿਆ ਇੱਧਰ ਬਾਈ।
ਉਹ ਵੇਚ ਦਿਆਂਗੇ ਕਹਿੰਦੇ।
ਆ
ਕੀ ਕੀ ਮੈਂ ਸਿੰਘ ਵੀ ਹਿਲਦੇ ਤੇ ਸਿੰਘ ਦਾ ਹੱਲਦੇ ਨੇ।
ਸਿੰਗ ਵੀ ਹਿਲਦੇ ਆ ਬਾਈ ਕਹਿੰਦਾ।
ਤੂੰ ਦੱਸ ਕੀ ਕੀ ਲੈਣਗਾ ਕੀ ਕਿੰਨੇ ਪੈਸੇ ਮੰਗ ਲਏਗਾ? ਪਾ ਲੈਣੀਆਂ ਦੇਖ ਕੇ ਦੇਣੀਆਂ।
ਕਰੋ ਰੇਟ।
ਸਿੰਘ ਦਾ ਫੈਵਿਕਵਿਕ ਲਾ ਦਾਂਗੇ।
45, 45,000 ਮੰਗਦਾ ਬਾਈ, ਕਹਿੰਦਾ ਸਿੰਗ ਹਿਲਦੇ ਆ।
ਚਲੋ ਉਹ ਤਾਂ ਮੰਗੂ ਮੰਗੂ ਤੁਸੀਂ ਦੇਣਾ।
ਦੇਖ ਸਕਦੇ ਹੋ ਬਾਹਰ ਕਾਟੂ ਮਾਲ ਚ ਮਾਲ ਖੜਾ ਗਾ ਇਹ। ਆ ਕੱਟੀਆਂ ਕੁੱਟੀਆਂ ਖੜੀਆਂ ਨੇ ਵਿੱਚ ਹੀ ਸਾਰੇ, ਝੋਟੀਆਂ, ਗੱਬਣ ਗੁੱਬਣ, ਤੋਕੜ ਤਾਕੜ ਸਾਰੀਆਂ ਆ ਜਾਂਦੀਆਂ ਨੇ ਇੱਧਰ। ਜੇ ਕਿਸੇ ਨੇ ਪਸ਼ੂ ਲੈਣਾ ਹੁੰਦਾ ਨਾ, ਥੋੜਾ ਸਸਤਾ ਲੈਣਾ ਹੁੰਦਾ, ਇੱਧਰੋਂ ਆ ਜਾ ਕਰੋ ਕਾਟੂ ਮਾਲ 'ਚ। ਕਾਟੂ ਮਾਲ 'ਚ ਪਸ਼ੂ ਵਧੀਆ ਮਿਲ ਜਾਂਦਾ। ਜਿਵੇਂ ਇੱਧਰ ਖੜੀ ਆ ਦੇਖੋ, ਇੱਧਰ ਝੋਟੀਆਂ ਝਾਟੀਆਂ ਖੜੀਆਂ ਨੇ। ਅੱਜ ਤੁਹਾਨੂੰ ਉੱਧਰ ਨਿਗਾਹ ਮਰਵਾ ਦਈਏ ਸਾਰੇ, ਫਿਰ ਤੁਹਾਨੂੰ ਦਿਖਾਵਾਂਗੇ ਕੱਟੀਆਂ ਕੁੱਟੀਆਂ ਲਈ ਖੜਾ ਹੋਇਆ ਜੇ ਬਾਈ ਕੋਈ। ਆ ਕਾਟੂ ਮਾਲ ਦਾ ਸਾਰਾ ਮਾਲ ਖੜਾ ਹੋਇਆ ਇੱਧਰ। ਆਹ ਦੇਖੋ ਇੱਧਰ ਵਿੱਚ ਹੀ। ਆ ਜਾਓ, ਮੈਂ ਆਹ ਮੱਝਾਂ ਮੁੱਝਾਂ ਖੜੀਆਂ। ਕਾਟੂ ਮਾਲ ਦੇ ਵਿੱਚ ਬਾਹਲਾ ਮਾਲ ਵੇਚਦੇ ਹੋ ਯਾਰ ਜੱਟੋ, ਤੁਸੀਂ ਥੋੜਾ ਜਿਹਾ ਸਮਝ ਕੇ ਚੱਲਿਆ ਕਰੋ। ਕਾਟੂ ਮਾਲ ਦੇ ਵਿੱਚ ਨਾ ਸਿੱਟਿਆ ਕਰੋ ਇੰਨਾ, ਕਿਸੇ ਗਰੀਬ ਗੁਰਬੇ ਨੂੰ ਦੇ ਦਿਆ ਕਰੋ, ਮਿਹਨਤ ਕਰ ਲਿਆ ਕਰੋ ਭੋਰਾ। ਕਾਟੂ ਮਾਲ 'ਚ ਵੱਢ ਟੁੱਕ ਕਰਕੇ ਕੋਈ ਫਾਇਦਾ ਨਹੀਂ ਹੋਣਾ ਹੈਗਾ। ਆਹ ਤੁਹਾਨੂੰ ਕੱਟੀਆਂ ਕੁੱਟੀਆਂ ਦਿਖਾਉਣੇ ਆ ਕਾਟੂ ਮਾਲ 'ਚ, ਜਿਵੇਂ ਆਹ ਦੇਖੋ। ਦੇਖੋ ਆਹ ਕੱਟੀ ਖੜੀ ਆ। ਇੱਧਰ ਆਹ ਕੱਟੀ ਖੜੀ ਆ। ਦੇਖੋ ਆਹ ਝੋਟੀ ਖੜੀ ਆ ਕਾਟੂ ਮਾਲ 'ਚ। ਆਹ ਨਗੀਨੇ ਇਹੋ ਜਿਹੇ ਖੜੇ ਹੁੰਦੇ ਆ ਕਾਟੂ ਮਾਲ 'ਚ। ਲੈ ਜਾ ਕਰੋ ਟੋਲ ਟਾਲ ਕੇ, ਬਹੁਤ ਮਿਲ ਜਾਂਦੇ ਆ। ਜਿਵੇਂ ਆਹ ਕੱਟੀਆਂ ਲਈ ਖੜੇ ਆ ਬਾਈ। ਦੇਖੋ ਕਰਾਂ ਕਾਟੂ ਮਾਲ 'ਚ ਖੜੀਆਂ ਹੁੰਦੀਆਂ ਨੇ ਬਾਈ, ਵਧੀਆ ਲਈ ਖੜੇ ਹੁੰਦੇ, ਇੱਧਰੋਂ ਲੈ ਜਾ ਕਰੋ ਆ ਕੇ, ਕਿਉਂਕਿ ਅੰਦਰ ਦਾ ਤੁਹਾਨੂੰ ਪਤਾ ਮਹਿੰਗਾ ਹੁੰਦਾ ਕੰਮ। ਤੇ ਕਾਟੂ ਮਾਲ ਦੇ ਵਿੱਚ ਬਥੇਰੀਆਂ ਕੱਟੀਆਂ ਖੜੀਆਂ ਹੁੰਦੀਆਂ ਨੇ। ਜਿਵੇਂ ਇੱਧਰ ਲਈ ਖੜੇ ਆ ਬਾਈ। ਦੇਖੋ ਇੱਧਰ ਆਹ ਕੱਟੀ ਖੜੀ ਆ। ਇੱਧਰ ਬੁੱਲ ਖੜਾ, ਇੱਕ ਆਹ ਨੀਲੀ ਰਾਵੀ ਦੀ ਮੱਝ ਖੜੀ ਇੱਧਰ। ਇੱਧਰ ਲਈ ਖੜਾ ਬਾਈ, ਉੱਧਰ ਬੁੱਲ ਖੜਾ।
ਇੱਧਰ ਵੀ ਕੱਟੀਆਂ ਲਈ ਖੜੇ ਆ ਬਾਈ। ਆਹ ਬੁੱਲ ਖੜਾ ਇੱਧਰ ਇੱਕ। ਬਾਹਰੇ ਮਾਲ ਮੂਲ ਬਹੁਤ ਮਿਲ ਜਾਂਦਾ, ਤੁਸੀਂ ਬਾਹਰੇ ਆ ਕੇ ਨਾ ਕਿਤੇ ਨਿਗਾਹ ਮਾਰ ਲਿਆ ਕਰੋ, ਤੁਹਾਨੂੰ ਵਾਧੂ ਮਾਲ ਮਿਲ ਜਾਂਦਾ। ਨਿਗਾਹ ਮਾਰਿਆ ਕਰੋ ਕਰਾਂ, ਵਧੀਆ ਤੁਹਾਨੂੰ ਸਸਤੇ ਭਾਅ 'ਚ ਸਮਾਨ ਮਿਲ ਜਾਂਦਾ ਸਾਰਾ। ਅੱਜ ਥੋੜਾ 27 ਤਰੀਕ ਤੱਕ ਕਰਕੇ ਘੱਟ ਆਗਾ, ਨਹੀਂ ਬਹੁਤ ਜ਼ਿਆਦਾ ਮਾਲ ਮਿਲ ਜਾਂਦਾ ਗਾ। ਇੱਧਰ ਨਿਗਾਹ ਮਾਰ ਲਿਆ ਕਰੋ, ਲੈ ਜਾ ਕਰੋ ਆ ਕੇ ਟੋਲ ਕੇ ਪਸ਼ੂ, ਕਿਉਂਕਿ ਘੱਟ ਪੈਸਿਆਂ 'ਚ ਇੱਧਰ ਕਾਟੂ ਮਾਲ 'ਚ ਵਧੀਆ ਨਗੀਨੇ ਖੜੇ ਹੁੰਦੇ ਆ। ਤੋਕੜ ਗੱਭਣ ਮੱਝਾਂ ਮਿਲ ਜਾਂਦੀਆਂ ਨੇ, ਕੱਟੀਆਂ ਕੁੱਟੀਆਂ ਵਾਹਵਾ ਮਿਲ ਜਾਂਦੀਆਂ ਨੇ। ਜਿਵੇਂ ਆਹ ਕੱਟੀ ਖੜੀ ਆ, ਦੇਖ ਲਓ ਇੱਧਰ। ਮਾਲ ਹਰੇਕ ਥਾਂ ਤੁਹਾਨੂੰ ਮਿਲ ਹੀ ਜਾਂਦਾ ਗਾ। ਹੋ ਗਿਆ ਜੀ ਕੰਮ, ਝੋਟੇ ਨੇ ਦਿਖਾਤੀ ਸੀ ਆਪਦੀ ਜਾਨ। ਦੇਖੋ ਉਧਰ ਲਈ ਖੜੇ ਆ ਬਾਈ। ਦੇਖੋ ਉਹ ਪਿੱਪਲ ਥੱਲੇ ਲਈ ਖੜਾ ਬਾਈ। ਮਾਲ ਬਹੁਤ ਹੁੰਦਾ ਇੱਧਰ, ਕਿਉਂਕਿ ਕਾਟੂ ਮਾਲ ਦੇ ਵਿੱਚ ਤੁਹਾਨੂੰ ਪਤਾ ਮਾਲ ਬਹੁਤ ਆਇਆ ਹੁੰਦਾ ਗਾ ਤੇ ਕੱਟੀਆਂ ਕੁੱਟੀਆਂ ਇੱਧਰ ਆਮ ਹੀ ਮਿਲ ਜਾਂਦੀਆਂ। ਇੱਧਰ ਮੰਡੀ ਦਾ ਵਿਊ ਦੇਖ ਸਕਦੇ ਹੋ ਅੰਦਰ। 27 ਤਰੀਕ ਵਾਲੀ ਮੰਡੀ ਤੁਹਾਨੂੰ ਪਤਾ ਘੱਟ ਭਰਦੀ ਆ ਗਈ। 27 ਤਰੀਕ ਵਾਲੀ ਥੋੜੀ ਜੀ ਡਾਊਨ ਹੀ ਹੁੰਦੀ ਆ ਮੰਡੀ, ਕਿਉਂਕਿ ਲੋਕਲ ਗਾਹਕ ਹੁੰਦਾ ਇੱਥੇ। 11 ਤਰੀਕ ਵਾਲੀ ਤੇ ਫੁੱਲ ਮਾਲ ਹੁੰਦਾ ਗਾ। ਪਹੁੰਚ ਕੇ ਲੈ ਜਾ ਕਰੋ ਕਾਟੂ ਮਾਲ ਦੇ ਵਿੱਚੋਂ ਆ ਕੱਟੀਆਂ ਕੁੱਟੀਆਂ, ਤੋਕੜ ਗੱਭਣ ਮੱਝਾਂ ਤੁਹਾਨੂੰ ਸਸਤੇ ਭਾਅ 'ਚ ਹੀ ਮਿਲ ਜਾਂਦੇ ਨੇ। ਤੁਹਾਨੂੰ ਪਤਾ ਵੀ ਇਹਨਾਂ ਬੁੱਚੜਾਂ ਨੇ ਤਾਂ ਵੱਢਣੀਆਂ ਹੁੰਦੀਆਂ ਨੇ, ਤੁਸੀਂ ਤਾਂ ਨਾ ਪਾਪ ਕਰਿਆ ਕਰੋ, ਤੁਸੀਂ ਟੋਲ ਕੇ ਲੈ ਜਾ ਕਰੋ, ਵਧੀਆ ਮਾਲ ਮਿਲ ਜਾਂਦਾ। ਦੇਖ ਲਓ ਕਰਾ ਇੱਕ ਵਾਰੀ ਹੋਰ ਵਿਊ। ਵਿੱਚ ਬਾਹਲੇ ਵੀਰ ਕਾਟੂ ਮਾਲ 'ਚ ਕੱਟੀਆਂ ਕੁੱਟੀਆਂ ਲਈ ਖੜੇ ਹੁੰਦੇ ਆ, ਉਹ ਸਸਤੇ ਭਾਅ ਦੀਆਂ ਹੁੰਦੀਆਂ ਨੇ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਹੁੰਦੀਆਂ, ਕਿਉਂਕਿ ਅੰਦਰ ਪਰਚੀ ਪੁਰਚੀ ਦਾ ਚੱਕਰ ਪੈ ਜਾਂਦਾ ਗਾ, ਤਾਂ ਕਰਕੇ ਬਾਹਰ ਹੀ ਲੈ ਕੇ ਖੜ ਜਾਂਦੇ ਨੇ। ਬਾਹਰ ਹੀ ਵਧੀਆ ਪਸ਼ੂ ਮਿਲ ਜਾਂਦੇ, ਟੋਲ ਲਿਆ ਕਰੋ ਬਸ ਆ ਕੇ ਥੋੜਾ ਜਿਹਾ। ਟੋਲਣ ਦੀ ਕਮੀ ਹੁੰਦੀ ਆ ਥੋੜੀ ਜੀ, ਫਿਰਨਾ ਪੈਂਦਾ, ਫਿਰ ਕੇ ਪਸ਼ੂ ਵਧੀਆ ਮਿਲ ਜਾਂਦਾ ਗਾ। ਅੱਜ ਥੋੜਾ ਘੱਟ ਆ ਮਾਲ, ਫਿਰ ਵੀ 27 ਤਰੀਕ ਵਾਲੀ ਤੇ ਘੱਟ ਮਾਲ ਆਉਂਦਾ, 11 ਤਰੀਕ ਵਾਲੀ ਬਹੁਤ ਭਰਦੀ ਹੈਗੀ। ਚਲੋ ਠੀਕ ਆ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਸਤਿ ਸ੍ਰੀ ਅਕਾਲ ਜੀ।